ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨਾਂ ਤੋਂ ਨਾ ਤੁਸੀਂ ਆਪਣੇ ਪੇਜ ਉੱਪਰ ਇੱਕ ਮਾਤਾ ਦੀ ਵੀਡੀਓ ਦੇਖ ਰਹੇ ਹੋ, ਜਿਹੜੀ ਸਾਗ ਬਣਾਉਂਦੀ ਆ ਤੇ ਆ ਕੇ ਸ਼ਹਿਰ ਦੇ ਵਿੱਚ, ਰਾਏਕੋਟ ਸ਼ਹਿਰ ਦੇ ਵਿੱਚ ਉਹਨੂੰ ਵੇਚਦੇ ਆ। ਤੇ ਮਾਤਾ ਹੁਣੀ ਕਾਫੀ ਮਿਹਨਤ ਕਰਦੇ ਆ ਤੇ ਮੈਂ ਤੁਹਾਨੂੰ ਵੀਡੀਓ ਵਿੱਚ ਦੱਸਿਆ ਸੀ ਆਪਾਂ ਮਾਤਾ ਦੇ ਘਰ ਜਾਵਾਂਗੇ, ਤੁਹਾਨੂੰ ਕਿੱਦਾਂ ਸਾਗ ਬਣਦਾ ਉੱਥੇ ਦਿਖਾਵਾਂਗੇ। ਆਜੋ ਆਪਾਂ ਅੱਜ ਮਾਤਾ ਦੇ ਪਰਿਵਾਰ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਆਜੋ ਫਿਰ ਅੰਦਰ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ।
ਠੀਕ ਠਾਕ ਆ ਪੁੱਤ।
ਆਹ ਦੇਖ ਲਓ ਵੀਰੇ, ਜਿਵੇਂ ਕਿਸ ਤਰ੍ਹਾਂ ਮਾਤਾ ਹੁਣੀ ਸਾਗ ਤਿਆਰ ਕਰਦੇ ਆ, ਸਾਰਾ ਪਰਿਵਾਰ ਲੱਗਿਆ ਹੋਇਆ ਸਾਗ ਤਿਆਰ ਕਰਨ ਤੇ ਆਹ ਸਾਰਾ ਸਾਗ ਤਿਆਰ ਹੋ ਰਿਹਾ ਤੇ ਪਹਿਲਾਂ ਧੋਂਦੇ ਸਵਾਰਦੇ ਆ। ਮਾਤਾ, ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਪੁੱਤ, ਵਧੀਆ। ਹੋਰ ਤੁਸੀਂ ਠੀਕ ਠਾਕ ਹੋ ਪੁੱਤ?
ਹਾਂਜੀ ਹਾਂ, ਚੱਲ ਰਹੀ ਹੈ ਤਿਆਰੀ?
ਹਾਂ, ਤਿਆਰੀ ਕਰੀ ਜਾਂਦੇ ਆ ਪੁੱਤ, ਫਿਰ ਹੁਣ ਚੀਰਨ ਲੱਗੇ ਆ। ਫਿਰ ਹੌਲੀ ਧੋ ਧੂ ਕੇ ਧਰਾਂਗੇ, ਲੱਗ ਜਾਣਗੇ ਪੁੱਤ 2 ਘੰਟੇ ਹਜੇ ਵੀ। ਫੇਰ ਕੱਲ ਤੱਕਰ ਪੁੱਤ ਬਣਨਾ ਇਹਨੇ, ਸਵੇਰ ਤੱਕਰ ਤਿਆਰ ਹੋਊਗਾ ਇਹ। ਹੌਲੀ ਹੌਲੀ ਤਿਆਰ ਹੁੰਦਾ ਨਾ ਪੁੱਤ, ਕੰਮ ਥੋੜਾ ਜਿਹਾ ਵੱਡਾ, ਮਿਹਨਤ ਜ਼ਿਆਦਾ ਹੁੰਦੀ ਹੈ ਫਿਰ ਇਹਦੇ ਵਿੱਚ। ਖਾਸੇ ਸਾਰਾ ਟੱਬਰ ਨੂੰ ਲੱਗ ਕੇ ਤਿਆਰ ਕਰਨਾ ਪੈਂਦਾ।
ਤੇ ਦੋਸਤੋ, ਵੀਡੀਓ ਥੋੜੀ ਜੀ ਲੰਮੀ ਹੋ ਸਕਦੀ ਆ ਤੇ ਦੇਖਿਓ ਜਰੂਰ ਤੇ ਵੀਡੀਓ ਨੂੰ ਸ਼ੇਅਰ ਨਾਲ ਦੀ ਨਾਲ ਤੁਸੀਂ ਕਰ ਦੇਣਾ। ਤੇ ਮਾਤਾ, ਫਿਰ ਜਦੋਂ ਕਿੰਨਾ ਕਿੰਨਾ ਸਮਾਂ ਲੱਗ ਜਾਂਦਾ? ਤਕਰੀਬਨ ਸਾਰਾ ਹੀ ਦਿਨ ਲੱਗ ਜਾਂਦਾ ਹੈ ਨਾ?
ਸਾਰਾ ਦਿਨ ਪੁੱਤ, ਤੜਕੇ ਦੇ ਲੱਗੇ ਵੈਸੇ 8:30 ਵਜੇ ਦੇ। ਪਹਿਲਾਂ ਤੋੜ ਕੇ ਲੈ ਕੇ ਆਏ ਪੁੱਤ, ਸਰੋਂ ਦਾ ਸਾਗ ਤੋੜਦੇ ਆ, ਫਿਰ ਪਾਲਕ ਤੋੜਦੇ ਆ, ਫਿਰ ਮੇਥੇ, ਮੇਥੀ, ਜਿਵੇਂ ਕੁੱਲ ਚੀਜ਼ ਸਾਰੀ ਤੋੜਦੇ ਆ, ਛੋਲਿਆਂ ਦਾ ਸਾਗ, ਬਾਥੂ ਤੋੜਦਿਆਂ ਨੂੰ ਤਕਰੀਬਨ ਪੁੱਤ ਸਾਨੂੰ 2.5-3 ਘੰਟੇ ਲੱਗ ਜਾਂਦੇ ਨੇ ਤਿੰਨ ਜਣਿਆਂ ਨੂੰ। ਤੋੜ ਕੇ ਫੇਰ ਲਿਆ ਕੇ ਇਹਨੂੰ ਸਮਾਰਦੇ ਹਾਂ ਅਸੀਂ ਘਰੇ ਕੱਲੀ ਕੱਲੀ ਚੀਜ਼ ਨੂੰ। ਸਮਾਰ ਕੇ ਪੁੱਤ ਫੇਰ ਹੁਣ ਅਸੀਂ ਚੀਰਾਂਗੇ, ਫੇਰ ਚਾਰ ਪਾਣੀ ਕੱਢਾਂਗੇ ਇਹਦੇ ਚੀਰ ਕੇ। ਫੇਰ ਇਹਨੂੰ ਚੁੱਲ੍ਹੇ ਤੇ ਜਿਵੇਂ ਚੁਰਤੇ ਰਿੰਨਣਾ ਧਰਾਂਗੇ। ਫੇਰ ਇਹਦੇ ਵਿੱਚ ਜਿਵੇਂ ਅਦਰਕ ਪਾਤਾ, ਲਸਣ ਪਾਤਾ ਗ੍ਰਾਈਂਡ ਕਰਕੇ, ਹਰੀ ਮਿਰਚ ਪਾਤੀ। ਫੇਰ ਅਸੀਂ ਆਥਣ ਤੱਕ, ਰਾਤ ਨੂੰ 8-9 ਵਜੇ ਤੱਕ ਪੁੱਤ ਅਸੀਂ ਫੇਰ ਇਹਨੂੰ ਮਤਲਬ ਰਿੰਨਾਂਗੇ। ਸਵੇਰੇ ਉੱਠ ਕੇ ਪੁੱਤ ਚਾਲਣ ਪਾਵਾਂਗੇ ਅਸੀਂ। ਸਵੇਰੇ ਅਸੀਂ 5 ਵਜੇ ਫੇਰ ਲੱਗ ਜਾਂਦੇ ਆ। 5 ਵਜੇ ਤੋਂ ਉੱਠ ਕੇ ਅੱਗ ਮਚਾ ਕੇ, ਆਲਣ ਪਾ ਕੇ ਫੇਰ ਅਸੀਂ ਤੜਕਾ ਤਿਆਰ ਕਰਦੇ ਆ। ਤੜਕਾ ਲਾ ਕੇ ਪੁੱਤ ਫੇਰ ਰੋਟੀ ਰੂਟੀ ਬਣਾ ਕੇ ਸਾਨੂੰ ਜਾਂਦੀ ਇੱਥੇ 11 ਵੱਜ ਜਾਂਦੇ ਨੇ ਤੁਰਦਿਆਂ ਨੂੰ। ਫੇਰ ਅਸੀਂ 11:30 ਵਜੇ ਨੂੰ ਅਸੀਂ ਰਾਏਕੋਟ ਪਹੁੰਚਦੇ ਹਾਂ। ਐਂ ਪੁੱਤ ਚਲੋ ਰੁਜ਼ਗਾਰ ਆ ਹਨਾ।
ਹਾਂ ਮਾਤਾ, ਮਿਹਨਤ ਹੈ ਨਾ।
ਹਾਂ, ਮਿਹਨਤ ਆ ਪੁੱਤ, ਮਿਹਨਤ ਬਸ, ਜੇ ਮਿਹਨਤ ਨੂੰ ਮਹਾਰਾਜ ਨੇ ਫਲ ਲਾਉਣਾ।
ਹਾਂ। ਆਪਣੇ ਨਹੀਂ ਮਾਤਾ, ਮਹਾਰਾਜ ਨੇ ਫਲ ਦੇਖ ਲਓ ਤੁਹਾਡੀ ਨਾ ਮਿਹਨਤ ਨੂੰ ਲਾ ਰਿਹਾ ਹੈ ਨਾ।
ਹਾਂ, ਨਹੀਂ ਲਾਉਂਦਾ ਪੁੱਤ, ਲਾਉਂਦਾ।
ਤੇ ਤੁਹਾਡਾ ਹੁਣ ਦੇਖ ਲਓ ਕੰਮਕਾਰ ਵਧੀਆ ਅੱਗੇ ਨਾਲੋਂ?
ਅੱਗੇ ਨਾਲੋਂ ਵਧੀਆ ਪੁੱਤ, ਹਾਂ।
ਹੋ ਜਾਂਦਾ।
ਅੱਗੇ ਨਾਲੋਂ, ਹਾਂ, ਬਹੁਤ ਕਿਰਪਾ ਪੁੱਤ ਮਹਾਰਾਜ ਦੀ ਅੱਗੇ ਨਾਲੋਂ। ਇਹਨਾਂ ਨੂੰ ਫੜਾਈ ਉਰੇ ਮੇਥੇ ਮੈਨੂੰ ਚੱਕ ਕੇ। ਅੱਗੇ ਨਾਲੋਂ ਬਹੁਤ ਵਧੀਆ ਪੁੱਤ, ਜਾਣੀ ਦੀ ਕੁਛ ਪ੍ਰਮਾਤਮਾ ਨੇ ਸੋਚ ਜਿਹੜਾ ਤੁਸੀਂ ਸਾਥ ਦਿੱਤਾ, ਉਦੋਂ ਬਾਹਲਾ ਵਧੀਆ ਹੋ ਗਿਆ। ਕਿਉਂ ਆਪੇ ਹੀ ਮਹਾਰਾਜ ਬੋੜਦਾ, ਤੁਸੀਂ ਜਿਵੇਂ ਸਾਡੇ ਦੇ ਵਿੱਚ ਆ ਕੇ ਵਸ ਗਏ। ਐਂ ਆਪੇ ਮਹਾਰਾਜ ਮਿਲਾਉਂਦਾ ਪੁੱਤ ਫਿਰ ਸਾਰਿਆਂ ਨੂੰ, ਹਨਾ।
ਹਾਂ, ਦੇਖੋ ਮਾਤਾ ਨਾ, ਦੇਖੋ ਸਾਰੀ ਫੈਮਿਲੀ ਆ ਵੀਰੇ, ਕਿੰਨੀ ਮਿਹਨਤ ਕਰਦੀ ਆ, ਹਨਾ, ਤੇ ਸਾਰਾ ਦਿਨ ਲੱਗ ਕੇ ਸਾਗ ਤਿਆਰ ਹੁੰਦਾ ਤੇ ਰੇਟ ਵੀ ਬਹੁਤ ਜਾਇਜ਼ ਹੀ ਰੱਖਿਆ ਹੋਇਆ। ਮੈਂ ਕਹਿੰਦਾ, ਮੈਂ ਤਾਂ 100 ਕੁ ਰੁਪਏ ਕਿਲੋ ਦਿੰਦੇ ਹੋ?
100 ਰੁਪਏ ਦਿੰਦੇ ਆ ਪੁੱਤ ਹਜੇ ਤਾਂ। ਹਾਂ ਵੀ ਚੱਲ ਕੋਈ ਨਾ, ਹੌਲੀ ਹੌਲੀ ਮਹਾਰਾਜ ਆਪੇ ਵਧਾ ਦੂਗਾ, ਕੇਰਾਂ ਆਪਦਾ ਕੰਮ ਤਾਂ ਚਲਾਈਏ ਨਾ। ਆਪੇ ਫਿਰ ਥੋੜੇ ਤੋਂ ਆਪੇ ਹੀ ਵਧਾਉਂਦਾ ਮਹਾਰਾਜ, ਹਨਾ ਪੁੱਤ?
ਹਾਂ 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 ਹਾਂ। ਤੇ ਮਾਤਾ ਨੇ ਨਾ ਬਾਈ ਇੱਕ ਗੱਲ ਹੋਰ ਵੀ ਆ, ਹੁਣ ਥੋੜੇ ਦਿਨਾਂ ਦੇ ਵਿੱਚ ਵਿੱਚ ਨਾ ਇਹ ਇੱਕ ਜਗ੍ਹਾ ਤੇ ਖੜ ਕੇ ਤੁਹਾਨੂੰ ਨਾ ਉੱਥੇ ਹੀ ਸਾਗ ਖਵਾਇਆ ਕਰਨਗੇ। ਤੇ ਨਾਲ ਮਾਤਾ ਮੈਂ ਕਹਿੰਦਾ ਸਟਾਰਟ ਕਰੋਗੇ ਜਲਦੀ, ਹੈ ਨਾ?
ਹਾਂ ਹਾਂ, ਛੇਤੀ ਪੁੱਤ, ਆਪਾਂ 2-4 ਦਿਨਾਂ ਦੇ ਵਿੱਚ ਦੀ ਹੋਈ ਵੀ ਚੱਲ ਸੀਜ਼ਨ ਸੀਜ਼ਨ ਚ ਕੇਰਾਂ ਤਾਂ ਸਾਗ ਮੱਖਣੀ ਖਵਾਈਏ ਨਾ ਸਾਰਿਆਂ ਨੂੰ, ਖੜ ਕੇ ਗਰਮ ਕਰਕੇ।
ਹਾਂ, ਉੱਥੇ ਫਿਰ ਇੱਕ ਜਗ੍ਹਾ ਤੇ ਬਣਾ ਲਓਗੇ ਅੱਡਾ, ਹਨਾ?
ਜਗ੍ਹਾ ਬਣਾ ਲਾਂਗੇ ਪੁੱਤ। ਹਜੇ ਤਾਂ ਅਸੀਂ ਖੜਦੇ ਆਂ ਬਗੀਚੀ ਸਾਹਿਬ ਗੁਰੂ ਘਰ ਕੋਲੇ। ਹਜੇ ਤਾਂ ਅਸੀਂ ਉੱਥੇ ਹੀ ਮਤਲਬ ਸਪਲਾਈ ਕਰਦੇ ਆਂ, ਸਾਗ ਲੈ ਜਾਂਦੇ ਨੇ ਭੈਣ ਭਾਈ ਜਿਨ੍ਹਾਂ ਨੂੰ ਲੋੜ ਹੁੰਦੀ ਆ ਕੇ।
ਹਾਂ।
ਤੇ ਪਹਿਲਾਂ ਪੁੱਤ ਅਸੀਂ ਫਿਰਕੇ ਹੀ ਵੇਚਦੇ ਹੁੰਦੇ ਸੀ ਰਾਏਕੋਟ 'ਚ।
ਹਾਂ।
ਹੁਣ ਅਸੀਂ ਬਗੀਚੀ ਸਾਹਿਬ ਗੁਰੂ ਘਰ ਕੋਲੇ ਖੜਨ ਲੱਗ ਗਏ।
ਠੀਕ ਹੈ।
ਉੱਥੇ ਹੀ ਲੱਗ ਜਾਂਦਾ ਪੁੱਤ, ਇੰਨਾ ਕੁ ਰੋਟੀਆਂ ਲੱਗ ਜਾਂਦੀਆਂ ਨੇ, 100, 125 ਰੋਟੀ ਲੱਗ ਜਾਂਦੀ ਹੈ ਸਾਡੀ।
ਹਾਂ।
ਤੇ ਬਾਕੀ 25 ਤੋਂ 30 ਕਿੱਲੋ ਸਾਗ ਲੱਗ ਜਾਂਦਾ ਹੈਗਾ। ਚਲੋ ਮਹਾਰਾਜ ਵਧਾਊਗਾ ਪੁੱਤ।
ਜਿਸ ਹਿਸਾਬ ਨਾਲ ਦੇਖੋ ਹੁਣ ਨਾ ਇੱਕ 25 ਤੋਂ 30 ਕਿਲੋ ਸਾਗ ਮੇਰੇ ਅਕੋਰਡਿੰਗ ਤਾਂ ਹਜੇ ਥੋੜਾ ਘੱਟ ਆ।
ਹਾਂ।
ਕਿਉਂਕਿ ਦੇਖੋ ਸਾਰੀ ਫੈਮਿਲੀ ਲੱਗੀ ਹੋਈ ਆ ਕੰਮ ਕਰਨ। ਜੇ ਹੁਣ ਆਪਾਂ ਲਾਈਏ ਕੰਮ ਦੇ ਹਿਸਾਬ ਨਾਲ, ਦੇਖ ਲਓ ਬੰਦੇ ਦੀ ਕੀ ਦਿਹਾੜੀ ਬਣੀ ਹੈ ਨਾ। ਆਪਾਂ ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਨਾ ਵੀ ਕਿ ਮਾਤਾ ਹੋਣਾਂ ਦਾ ਸਾਗ ਆਪਾਂ ਕੁਆਂਟਲਾਂ 'ਚ ਕਰ ਦਈਏ ਮਾਤਾ?
ਹਾਂ ਪੁੱਤ, ਕਰ ਦੋ ਫਿਰ, ਇਦੋਂ ਹੋਰ ਕੀ ਚਾਹੀਦਾ? ਸ਼ਾਬਾਸ਼ ਹੈ ਪੁੱਤ ਤੁਹਾਡੇ।
ਹਾਂ,
ਬਾਕੀ ਮਾਤਾ ਐਂ ਹੈ ਪੁੱਤ ਵੀ ਜੇ ਸਾਨੂੰ ਕੋਈ ਮਤਲਬ ਕਹੂਗਾ ਵੀ ਇੰਨਾ ਬਣਾ ਕੇ ਸਾਨੂੰ ਦੇ ਜਾਓ ਜਾਂ ਰੋਟੀ ਬਣਾ ਕੇ ਦੇ ਜਾਓ, ਅਸੀਂ ਪਹੁੰਚ ਵੀ ਕਰਾਂਗੇ, ਮਤਲਬ ਉਹੋ ਜਿਹਾ ਸਾਨੂੰ ਖਰਚਾ ਪਾਣੀ ਅਗਲਾ ਦੇ ਦੂਗਾ, ਹਨਾ।
ਹਾਂ ਮਾਤਾ, ਜਿਹੜੇ ਫਿਰ ਇੱਕ ਦੋ ਆਰਡਰ ਆਏ ਸੀ, ਉਹ ਦੇ ਤਾ ਕਿ ਦਿੱਤਾ ਨਹੀਂ ਗਿਆ ਹਜੇ?
ਨਹੀਂ, ਥੋੜ੍ਹਿਆਂ ਨੂੰ ਦਿੱਤਾ ਪੁੱਤ, ਇੱਕ ਦੋ ਥਾਈਂ ਦਿੱਤਾ ਪੁੱਤ ਹਜੇ।
ਅੱਛਾ।
ਜਿਵੇਂ ਕਿਸੇ ਨੇ 20 ਕਿੱਲੋ ਲੈ ਲਿਆ, ਕਿਸੇ ਨੇ 15 ਕਿੱਲੋ ਲੈ ਲਿਆ, ਐਂ ਲੈਤਾ ਪੁੱਤ ਹਜੇ।
ਹਾਂ।
ਵੀ ਜਾਣੀ ਦੀ 40-50 ਕਿੱਲੋ ਤੇ ਨਹੀਂ ਪਹੁੰਚਿਆ, ਜਿੱਦੇ 40-50 ਕਿੱਲੋ ਤੇ ਪਹੁੰਚ ਗਿਆ, ਬਸ ਓਦੇ ਪੁੱਤ ਫਿਰ ਜੈ ਜੈਕਾਰ ਹੋ ਜੂ, ਪਰਮਾਤਮਾ ਕਰੂਗਾ, ਹਨਾ?
ਮਿਹਨਤ ਦਾ ਮੁੱਲ ਮੁੜਨ ਲੱਗ ਜੂ,
ਮੁੜਨ ਲੱਗ ਜੂਗਾ, ਹਾਂ। ਹਜੇ ਤਾਂ ਪੁੱਤ ਐਂ ਵੀ ਘਰ ਪੂਰਾ ਹੁੰਦਾ, ਖਰਚੇ ਖੁਰਚੇ ਬਹੁਤ ਆਉਂਦੇ ਨੇ।
ਹਾਂ।
ਕਿਉਂ ਹਰੀ ਮਿਰਚ, ਅਦਰਕ, ਕੁੱਲ ਚੀਜ਼ ਮੁੱਲ ਦੀ ਆ ਪੁੱਤ, ਤੁਹਾਨੂੰ ਪਤਾ ਹੀ ਆ, ਹਨਾ।
ਸਹੀ ਗੱਲ।
ਆਹੀ ਸਮਾਨ ਸਾਡੇ ਘਰੇ ਬੀਜਿਆ ਹੋਇਆ ਜਿਹੜਾ ਸਾਗ ਦਾ ਬਸ।
ਦੇਖੋ ਵੀਰੇ, ਹਨਾ, ਜਿਵੇਂ ਮਾਤਾ ਹੋਣਾਂ ਦਾ ਸਾਗ ਦਾ ਰੇਟ ਵੀ ਜਾਇਜ਼ ਆ, 100 ਕੁ ਰੁਪਏ ਕਿਲੋ। ਆਪਾਂ ਨਾ ਕਿਸੇ ਮਹਿੰਗੇ ਹੋਟਲ ਦੇ ਵਿੱਚ ਜਦੋਂ ਜਾਂਦੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਨਾ ਜਾਓ, ਆਪਣੀ ਇੱਛਾ ਹੈ ਨਾ, ਤੇ ਉਸ ਦੇ ਨਾਲ ਇਦਾਂ ਦੇ ਲੋਕਾਂ ਦੀ ਵੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਆ। ਜ਼ਿਮੀਂਦਾਰ ਪਰਿਵਾਰ ਆ, ਮੱਧ ਵਰਗੀ ਪਰਿਵਾਰ ਆ, ਤੇ ਜੇ ਆਪਾਂ ਇਦਾਂ ਦੇ ਲੋਕਾਂ ਦੀ ਸਪੋਰਟ ਕਰਾਂਗੇ ਨਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਸਾਰੇ ਹੋਰ ਇਦਾਂ ਦੇ ਵੀਰ ਮਿਲਣਗੇ ਜਿਹੜੇ ਆਪਦੇ ਕੰਮ ਕਰਨਗੇ। ਹੋ ਸਕਦਾ ਵੀ ਮਾਤਾ ਉਹਨਾਂ ਦਾ ਕੰਮ ਦੇਖ ਕੇ ਕਿਸੇ ਹੋਰ ਵੀਰ ਦੀ ਵੀ ਇੱਛਾ ਹੋ ਜੇ, ਹਨਾ? ਤੇ ਆਪਾਂ ਨੂੰ ਮਾਤਾ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ। ਤੇ ਮੇਰਾ ਇਹ ਨਹੀਂ ਵੀ ਵੀਡੀਓ ਵੀ ਸ਼ੇਅਰ ਕਰੋ ਤੁਸੀਂ ਜਾਂ ਮੈਨੂੰ ਕੋਈ ਇਹਦੇ ਵਿੱਚ ਲਾਲਚ ਆ, ਮੈਨੂੰ ਲਾਲਚ ਨਹੀਂ, ਬਸ ਮੈਨੂੰ ਇਹ ਆ ਗੱਲ ਵੀ ਇਹਨਾਂ ਦਾ ਕੰਮ ਕਾਮਯਾਬ ਹੋਵੇ। ਸਾਰਾ ਪਰਿਵਾਰ ਦਿਨ ਪਰ ਰਾਤ ਜਾਣੀ ਕਿ ਲੱਗਿਆ ਵਾਲਾ ਹੀ ਕੰਮ ਆ ਨਾ, ਸਵੇਰੇ ਸਾਰੇ ਉੱਠ ਕੇ ਲੱਗਦੇ ਹੋ।
ਸਵੇਰ ਦੇ ਲੱਗਦੇ ਆ ਪੁੱਤ, ਫੇਰ ਕਿਤੇ ਜਾ ਕੇ 2 ਦਿਨਾਂ ਦੇ ਵਿੱਚ ਦੀ ਸਾਨੂੰ ਐ ਹੁੰਦਾ ਵੀ ਚੱਲ ਕੱਲ ਨੂੰ ਜਦੋਂ ਜਾ ਕੇ ਅਸੀਂ ਖੜਾਂਗੇ, ਉਦੋਂ ਦੋ ਪੈਸੇ ਬਣਨ ਲੱਗਣਗੇ, ਉਦੋਂ ਐ ਹੁੰਦਾ ਵੀ ਚਲੋ ਸਾਡੀ ਮਿਹਨਤ ਸਾਡੇ ਪੱਲੇ ਪਈ ਜਾਂਦੀ ਹੈ।
ਮਹਿੰਗੇ ਹੋਟਲਾਂ ਦੀ ਜਗ੍ਹਾ ਨਾ ਤੁਸੀਂ ਮਾਤਾ ਦਾ ਇੱਕ ਵਾਰ ਸਾਗ ਜ਼ਰੂਰ ਖਾ ਕੇ ਦੇਖਿਓ, ਬਹੁਤ ਹੀ ਟੇਸਟ ਆ ਤੇ ਨਾਲੇ ਜਾਇਜ਼ ਰੇਟ ਆ। ਨਾਲੇ ਯਾਰ ਆਪਾਂ ਨੂੰ ਇਹ ਕਰਨਾ ਵੀ ਚਾਹੀਦਾ, ਕਿਉਂਕਿ ਇਹਨਾਂ ਦੀ ਆਪਾਂ ਜੇ ਮਦਦ ਕਰਾਂਗੇ, ਇਹ ਹੋਰ ਹੌਸਲਾ ਕਰਨਗੇ ਤੇ ਇਹ ਹੋਰ ਕੰਮ ਕਰਨਗੇ। ਜੇ ਆਪਾਂ ਹੁਣ ਇਹਨਾਂ ਦੀ ਸਪੋਰਟ ਨਹੀਂ ਕਰਾਂਗੇ ਤਾਂ ਫਿਰ ਇਹ ਥੋੜਾ ਕੰਮ ਕਰਕੇ ਹਟ ਜਾਣਗੇ। ਪਰ ਜਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤਾਂ ਉਹ ਤੋਂ ਹੁਣ ਤੱਕ ਮਾਤਾ ਹੁਣੀ ਕਾਫੀ ਸੰਤੁਸ਼ਟ ਨੇ। ਮਾਤਾ, ਠੀਕ ਹੈ ਹਜੇ ਤਾਂ?
ਨਹੀਂ, ਬਾਹਲੀ ਖੁਸ਼ੀ ਆ ਪੁੱਤ ਮੈਨੂੰ। ਮੈਨੂੰ ਖੁਸ਼ੀ ਆਏ ਆ ਨਾ, ਅਸੀਂ ਨਾ ਤਾਂ ਵਿਹਲਾ ਸੀ, ਮੇਰਾ ਪੁੱਤ ਵਿਹਲਾ ਸੀਗਾ, ਨਾ ਤਾਂ ਸਾਨੂੰ ਆਏ ਵੀ ਅਸੀਂ ਵਿਹਲੇ ਨਹੀਂ ਹੈਗੇ, ਕੰਮ ਲੱਗੇ ਵੇ ਆ। ਤੇ ਨਾ ਪੁੱਤ ਆਏ ਆ ਵੀ ਚਲੋ ਆਪਦੇ ਘਰ ਦੀ ਕਬੀਲਦਾਰੀ, ਇਹਦਾ ਡਰ ਵੀ ਕਾਹਦਾ ਕੰਮ ਕਰਨ ਦਾ, ਕੋਈ ਡਰ ਨਹੀਂ ਹੈਗਾ ਇਹਦਾ।
ਹਾਂਜੀ।
ਹਾਂ, ਆਪਦੀ ਮਿਹਨਤ ਹੈ, ਮਿਹਨਤ ਕਰਕੇ ਆਪਾਂ ਦੋ ਪੈਸੇ ਕਮਾਵਾਂਗੇ, ਇਹਦੇ ਵਿੱਚ ਪੁੱਤ ਆਪਾਂ ਨੂੰ ਕੀ ਡਰ ਆ, ਹਨਾ? ਗੱਲ ਤਾਂ ਇਹ ਹੈ।
ਤੇ ਮਾਤਾ ਫਿਰ ਬਣਦਾ ਉਧਰ ਚੁਰ ਤੇ ਆ?
ਹਾਂ, ਉਹ ਚੁਰ ਤੇ ਅੱਗ ਮਚਾ ਕੇ ਦਿਖਾਉਣੀ ਪੁੱਤ ਮੈਂ ਤੁਹਾਨੂੰ, 2 ਮਿੰਟ ਖੜੋ, ਜੇ ਅੱਗ ਮਚਾਉਣੀ ਹੈ, ਮੈਂ ਸਾਗ ਚੀਰਨ ਕਰਕੇ ਨਹੀਂ ਅੱਗ
ਆ ਜਿਹੜਾ ਸਾਗ ਵੀ ਹੈ ਨਾ, ਆਹ ਚੁਰ ਤੇ ਤਿਆਰ ਹੁੰਦਾ ਹੈਗਾ ਸਾਰਾ, ਯਾਨੀ ਕਿ ਇਹਦਾ ਟੇਸਟ ਮੈਂ ਕਹਿੰਦਾ ਹੋਰ ਵੀ ਵੱਧ ਜਾਂਦਾ ਮਾਤਾ, ਹਨਾ?
ਹਾਂਜੀ ਹਾਂ ਪੁੱਤ, ਪੂਰਾ ਵਧੀਆ।
ਜਦੋਂ ਲੱਕੜਾਂ ਤੇ ਤਿਆਰ ਹੁੰਦਾ।
ਆਪਦਾ ਸਵਾਦ ਦੇਣਾ ਹੈਗਾ।
ਆ ਫਿਰ ਦੇਗੇ 'ਚ ਤਿਆਰ ਕਰਦੇ ਹੋ?
ਹਾਂ ਪੁੱਤ।
ਦੇਗੇ 'ਚ ਤਿਆਰ ਹੁੰਦਾ?
ਦੇਗੇ 'ਚ ਤਿਆਰ ਕਰਾਂਗੇ।
ਆ ਦੇਖ ਲਓ ਭਾਈ, ਮੈਂ ਕਹਿੰਦਾ ਰੋਜ਼ ਹੀ ਆਪਣੇ ਘਰੇ ਵਿਆਹ ਵਾਲਾ ਪ੍ਰੋਗਰਾਮ ਹੋ ਜਾਂਦਾ ਹੈ ਨਾ।
ਹਾਂ, ਵਿਆਹ ਤੋਂ ਹੀ ਵੱਧ ਕੇ ਹੋ ਜਾਂਦਾ ਪੁੱਤ।
ਹਾਂ, ਦੇਖੋ ਤੁਸੀਂ।
ਵਿਆਹ 'ਚ ਤਾਂ ਐਂ ਹੁੰਦਾ, ਵਿਆਹ 'ਚ ਤਾਂ ਐਂ ਕਰਕੇ ਅਗਲਾ 2 ਦਿਨ ਵਿਆਹ ਲੰਘ ਜਾਂਦਾ, ਅਗਲਾ ਹਟ ਜਾਂਦਾ ਪੁੱਤ। ਸਾਡੇ ਤਾਂ ਫਿਰ ਹਰ ਰੋਜ਼ ਦਾ ਕੰਮ ਆ। ਸਾਡੇ ਤਾਂ ਜਿਵੇਂ ਕਹਿੰਦੇ ਨੇ 5-4 ਮਹੀਨੇ ਵਿਆਹ ਚੱਲੂਗਾ।
ਹਾਂ।
ਜਿੰਨਾ ਵਿਆਹ ਚੱਲੀ ਜਾਊ ਲੰਬਾ, ਸਾਨੂੰ ਓਨਾ ਹੀ ਫਾਇਦਾ ਪੁੱਤ।
ਦੇਖੋ ਵੀਡੀਓ ਵਿੱਚ ਦੇਖੋ ਆਹ ਗੱਲ ਨੂੰ, ਸਾਰਾ ਪਰਿਵਾਰ ਲੱਗਿਆ ਹੋਇਆ, ਸਾਰਾ ਪਰਿਵਾਰ ਆ। ਇੱਧਰ ਬਾਪੂ ਹੁਣੀ ਵੀ ਬੈਠੇ ਨੇ, ਇਹ ਦੇਖ ਰਹੇ ਨੇ, ਹਨਾ। ਬਾਪੂ, ਫਿਰ ਹੁਣ ਠੀਕ ਲੱਗਦਾ?
ਹਾਂ, ਵਧੀਆ, ਵਧੀਆ।
ਹੈਂ? ਵਧੀਆ ਕਰਦੇ ਆ।
ਮਿਹਨਤ ਕਰਦੇ ਆ। ਅਮਰੀਕਾ ਕੈਨੇਡਾ ਵੀ ਇਹੀ ਕੁਛ ਆ।
ਤੁਸੀਂ ਵੀ ਕਰਾਉਂਦੇ ਫਿਰ ਨਾਲ ਮਦਦ?
ਨਾ, ਮੈਂ ਨਹੀਂ ਹੱਥ ਲਾਉਂਦਾ, ਮੈਂ ਤਾਂ ਵਿਹਲਾ ਦੇਖਣ ਵਾਲਾ ਹੀ।
ਛਿੱਲ ਕੇ ਹਟਿਆ ਵਾਂ।
ਉਹ ਮਾਤਾ ਕਹਿੰਦੀ ਲਸਣ ਛਿਲਾ ਲੈਂਦੇ ਆ।
ਹਾਂ, ਲਸਣ ਲੁਸਣ ਛਿਲਾਉਂਦੇ ਨੇ ਪੁੱਤ।
ਹਾਂ, ਚੱਲ ਕੋਈ ਗੱਲ ਨਹੀਂ।
ਜਿੰਨਾ ਕੁ ਬੈਠ ਕੇ ਹੁੰਦਾ, ਓਨਾ ਕੁ ਕਰ ਲੈਂਦੇ ਆ।
ਓਨਾ ਕਰ ਲੈਂਦੇ ਆ। ਵੀਰੇ, ਤੁਸੀਂ ਵੀ ਇੱਕ ਗੱਲ ਦੱਸਦੇ ਵੀ ਤੁਸੀਂ ਵੀ ਸਬਜ਼ੀ ਕੌਣ, ਤੁਸੀਂ ਲਾਉਂਦੇ ਹੋ?
ਹਾਂਜੀ, ਹਾਂ। ਭਰਾ ਹੀ ਹੈ ਜੀ ਮੇਰਾ, ਵੱਡਾ ਭਰਾ ਹੀ ਹੈ।
ਸਬਜ਼ੀ ਵੀਰੇ ਤੁਸੀਂ ਫਿਰ ਲਾਉਂਦੇ ਹੋ ਜਿਹੜੀ, ਫਿਰ ਵਿਕ ਜਾਂਦੀ ਆ?
ਹਾਂਜੀ, ਹਾਂ।
ਵੀਰੇ ਦੇਖੋ ਨਾ, ਆਪਣੇ ਵੀਰ ਹੋਣੀ ਸਬਜ਼ੀ ਵੀ ਲਾਉਂਦੇ ਆ।
ਤੇ
ਗੋਭੀ ਲੱਗੀ ਵੇ ਪੁੱਤ, ਕੁੱਲ ਚੀਜ਼ ਲੱਗੀ ਵੇ, ਬਸ ਤਿਆਰ ਹੋਣ ਵਾਲੀ ਆ, ਤੁਹਾਨੂੰ ਖੇਤ ਦਿਖਾ ਕੇ ਲੈ ਕੇ ਆਉਂਦੇ, ਸਾਰਾ ਕੁਝ ਲੱਗਿਆ ਵਾ। ਛੋਲਿਆਂ ਦਾ ਸਾਗ ਬੀਜਿਆ ਵਾ, ਸਰੋਂ ਬੀਜੀ ਵੀ ਆ ਸਾਰੀ, ਜਿਵੇਂ ਪਾਲਕ, ਮੇਥੇ, ਕੁੱਲ ਚੀਜ਼ ਬੀਜੀ ਵਾ, ਤੁਹਾਨੂੰ ਦਿਖਾ ਕੇ ਲੈ ਕੇ ਆਉਂਦੇ ਖੇਤ ਵੀ, ਸਾਰੇ ਦਰਸ਼ਨ ਕਰਾਵਾਂਗੇ ਤੁਹਾਨੂੰ ਪੁੱਤ।
ਤੇ ਵੀਰ ਹੋਣੀ ਨਾ, ਇਹਨਾਂ ਦੀ ਵੀ ਆਪਾਂ ਜਿਹੜੀ ਹੁਣ ਅੱਗੇ ਤੋਂ ਇਹ ਸਬਜ਼ੀ ਵੇਚਣਗੇ ਨਾ, ਇਹ ਖੁਦ ਹੀ ਵੇਚਣਗੇ। ਇਹ ਕਹਿੰਦੇ ਹੁਣ ਆਪਾਂ ਇਹ ਕਹਿੰਦੇ ਮੰਡੀ 'ਚ ਨਹੀਂ ਲੈ ਕੇ ਜਾਣ ਦੇਣਾ ਇਹਨਾਂ ਨੂੰ। ਤੇ ਆਪਾਂ ਵੀਡੀਓ ਪਾਵਾਂਗੇ, ਜਦੋਂ ਇਹ ਸਬਜ਼ੀ ਵੇਚਣਗੇ ਤਾਂ ਆਪਾਂ ਨਾਲ ਦੀ ਨਾਲ ਉਹ ਖਰੀਦ ਲੈਣੀ ਆ, ਇਹਨਾਂ ਨੂੰ ਹੌਸਲਾ ਦੇਣਾ ਪੂਰਾ, ਠੀਕ ਆ। ਹੋਰ ਸਟੇਟਾਂ ਦੇ ਲੋਕ ਆ ਕੇ ਇੱਥੇ ਕਾਮਯਾਬ ਹੋਈ ਜਾਂਦੇ ਆ, ਆਪਾਂ ਨੂੰ ਆਪਦੇ ਭਰਾਵਾਂ ਦਾ ਸਾਥ ਦੇਣਾ ਚਾਹੀਦਾ। ਤੇ ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰਦੇ ਹੋ?
5 ਸਾਲ ਹੋ ਗਏ।
5 ਸਾਲ ਹੋ ਗਏ।
ਸਬਜ਼ੀ ਬੀਜਣ ਦਾ ਬਹੁਤ ਟਾਈਮ ਹੋ ਗਿਆ ਪੁੱਤ, ਸਾਗ ਦਾ ਕੰਮ ਐਤਕੀਂ ਤੋਰਿਆ ਸੀ। ਹਾਂ, ਐਂ ਵੀ ਚੱਲ ਇੱਥੇ ਪਿੰਡ ਦੇ ਵਿੱਚ ਹੀ ਫਿਰ ਕੇ ਜਾਂ ਮੰਗੇ ਵਾਲ ਫਿਰ ਕੇ ਲਵੇ ਲਵੇ, ਜਿਵੇਂ ਕੌੜ ਛਾਪਾ ਗੋਭੀ ਉੱਥੇ ਤੱਕਰ ਵੇਚੀ ਸੀ ਪਹਿਲਾਂ। ਸ਼ਹਿਰ 'ਚ ਨਹੀਂ ਪੁੱਤ ਗਏ ਸੀ ਕਦੇ ਵੀ।
ਸ਼ਹਿਰ ਦੇ ਵਿੱਚ ਯਾਨੀ ਕਿ ਤੁਹਾਨੂੰ ਰੇਟ ਵੀ ਥੋੜਾ ਵਧੀਆ ਮਿਲ ਜੂਗਾ, ਪਰ ਦੂਜਿਆਂ ਨਾਲੋਂ ਘੱਟ ਵੇਚੋਗੇ, ਹਨਾ? ਜਿਵੇਂ
ਹਾਂ, ਪੁੱਤ, ਉਦੋਂ ਤਾਂ ਫਿਰ ਹੁਣ 4 ਰੁਪਏ ਘੱਟ ਹੀ ਦਿੱਤੀ ਜਾਂਦੇ ਕਿੱਲੋ ਮਗਰ, ਜੇ ਉਹ 25 ਦਿੰਦੇ ਨੇ, ਅਸੀਂ ਤਾਂ 20 ਦੇ ਆਵਾਂਗੇ, ਸਾਨੂੰ ਐ ਵੀ ਸਾਡੀ ਆਪਦੀ ਬੀਜੀ ਵੀ ਹੈ।
ਹਾਂਜੀ।
ਗੱਲ ਤਾਂ ਐ ਵੀ ਸਾਨੂੰ ਕੋਈ ਉਹ ਨਹੀਂ ਹੈਗਾ ਪੁੱਤ ਇਹਦੇ ਵਿੱਚ।
ਦੇਖੋ, ਆਹ ਹੁਣ ਸਾਗ ਤਿਆਰ ਹੋ ਰਿਹਾ ਹੈਗਾ ਤੇ ਇਹਨੂੰ ਚੀਰ ਰਹੇ ਆ ਮਸ਼ੀਨ ਨਾਲ, ਹਨਾ? ਤੇ ਉਸ ਤੋਂ ਬਾਅਦ
ਬਸ ਹੁਣ ਅੱਗ ਮਚਾ ਕੇ ਧੋ ਕੇ ਧਰਾਂਗੇ ਪੁੱਤ।
ਹਾਂ, ਧੋ ਕੇ ਧਰਾਂਗੇ।
ਸਾਨੂੰ ਚਾਰ ਪਾਣੀ ਕੱਢਾਂਗੇ ਇਹਦੇ ਵਿੱਚ ਦੀ ਮੋਟਰ ਚਲਾ ਕੇ ਪੁੱਤ। ਚਾਰ ਪਾਣੀ ਕੱਢ ਕੇ ਫੇਰ ਇਹਨੂੰ ਅਸੀਂ ਰਿੱਝਣਾ ਧਰ ਦਿਆਂਗੇ। ਜਦੋਂ ਇਹ ਮਤਲਬ ਰਿੱਝਣ ਲੱਗ ਗਿਆ ਵਧੀਆ, ਹੋਰ ਪਾ ਦਿਆਂਗੇ ਗਰਮ। ਉਹ ਪਾਣੀ ਪਾ ਕੇ ਉਦੋਂ ਮੁੜ ਕੇ ਫੇਰ ਜਿਵੇਂ ਆਦਾ, ਮਿਰਚ, ਕੁੱਲ ਚੀਜ਼ ਪਾ ਦੇਣੀ ਅਸੀਂ ਇਹਦੇ ਵਿੱਚ।
ਚਲੋ ਹੁਣ ਆਪਾਂ ਸਾਗ ਦਿਖਾਉਂਦੇ ਆ। ਹੁਣ ਨਾ ਮਾਤਾ ਹੋਣੀ ਸਾਗ ਨੂੰ ਨਾ ਧੋ ਸਵਾਰ ਰਹੇ ਆ। ਇਦੂੰ ਬਾਅਦ ਨਾ ਹੁਣ ਰਿੰਨਣ ਦੀਆਂ ਤਿਆਰੀਆਂ ਮਾਤਾ?
ਹਾਂ ਹਾਂ, ਰਿੰਨਣ ਦੀ ਤਿਆਰੀ ਪੁੱਤ।
ਪਾ ਲਿਆ ਟੋਕਰਿਆਂ ਦੇ ਵਿੱਚ।
ਅੱਗ ਮਚਾਤੀ, ਮਚਾ ਕੇ ਅੱਗ ਹੁਣ
ਦੇਖ ਲਓ ਵੀਰ ਆਪਣਾ ਕਿੰਨੀ ਮਿਹਨਤ ਕਰ ਰਿਹਾ, ਨਾਲ ਲੱਗਿਆ ਹੋਇਆ। ਵੀਰੇ, ਐਵੇਂ ਨਹੀਂ ਉੱਥੇ ਸਾਗ ਆ ਜਾਂਦਾ ਸ਼ਹਿਰ, ਆਪਾਂ ਕਹਿੰਦੇ 100 ਰੁਪਏ ਕਿੱਲੋ ਆ, ਹਨਾ। ਮਿਹਨਤ ਦੇਖੋ ਕਿੰਨੀ ਕਰਦੇ ਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਮਾਤਾ ਹੋਣੀ ਇਦੂੰ ਬਾਅਦ ਕਿਵੇਂ ਬਣਾਉਣਗੇ ਸਾਗ। ਦੇਖੋ ਨਾ, ਸਾਗ ਦੀ ਕਿੰਨੀ ਚੰਗੀ ਤਰ੍ਹਾਂ ਸਫਾਈ ਕਰ ਰਹੇ ਆ। ਮਾਤਾ, ਕਿੰਨੀ ਵਾਰ ਧੋ ਦਿੰਦੇ ਹੋ?
ਚਾਰ ਵਾਰ ਧੋਨੇ ਆ ਪੁੱਤ।
ਚਾਰ ਵਾਰ ਧੋਂਦੇ ਆ, ਦੇਖ ਲਓ ਭਰਾਵੋ, ਚਾਰ ਵਾਰ ਮਾਤਾ ਹੋਣੀ ਸਾਗ ਨੂੰ ਧੋਂਦੇ ਆ।
ਚਾਰ ਵਾਰੀ ਧੋ ਕੇ ਫਿਰ ਸਾਰਾ ਜਾਣੀ ਕੋਈ ਮਾੜਾ ਮੋਟਾ ਵੀ ਉਹ ਹੁੰਦਾ ਤਾਂ ਨਿਕਲ ਜਾਂਦਾ ਪੁੱਤ ਇਹਦੇ ਵਿੱਚ।
ਲੈ ਉਧਰ ਵੀ ਫਿਰ ਚੁਰ ਹੋ ਗਈ ਤਿਆਰ, ਠੀਕ ਆ, ਅੱਗ ਜਾਲਤੀ ਹੈ ਨਾ?
ਹਾਂ, ਜਾਲਤੀ, ਜਾਲਤੀ।
ਮਾਤਾ, ਫਿਰ ਹੁਣ ਇਹਨੂੰ ਰਿੰਨਣ ਦੀ ਤਿਆਰੀਆਂ
ਇਹ ਪੁੱਤ, ਹਾਂ, ਹੁਣ ਰਿੱਝੀ ਜਾਊਗਾ ਰਾਤ 9 ਵਜੇ ਦੇ ਤੀਕਰ।
ਰਾਤ 9 ਵਜੇ ਦੇ
9 ਵਜੇ ਦੇ ਤੀਕਰ। 9 ਵਜੇ ਤੱਕ ਰਿੰਨ ਕੇ ਫਿਰ ਅਸੀਂ ਇਹਨੂੰ ਮੂੰਹ ਬੰਨ੍ਹ ਕੇ ਧਰ ਦਾਂਗੇ ਆਥਣੇ।
ਫਿਰ ਆਲਣ?
ਆਲਣ ਤੜਕੇ ਪਾਵਾਂਗੇ ਪੁੱਤ, ਤੜਕੇ ਉੱਠ ਕੇ ਨਾ ਅੱਗ ਮਚਾਵਾਂਗੇ, ਨਾਲੇ ਫਿਰ ਆਲਣ ਪਾਵਾਂਗੇ ਤੜਕੇ ਉੱਠ ਕੇ, ਆਲਣ ਪਾ ਕੇ ਫਿਰ ਅਸੀਂ ਤੜਕਾ ਲਾਵਾਂਗੇ ਇਹਨੂੰ।
ਮਾਤਾ, ਤੜਕਾ ਵੀ ਲਾਉਂਦੇ ਹੋ?
ਹਾਂ।
ਲੈ ਵੀ ਦੇਖ ਲਓ, ਕੁਛ ਕਰਨ ਦੀ ਲੋੜ ਨਹੀਂ ਯਾਨੀ ਕਿ ਘਰੇ।
ਨਾ ਨਾ, ਕੇਰਾਂ ਤਾਂ ਪੁੱਤ ਅਸੀਂ ਆਪਦੇ ਬੰਨੇ ਤੋਂ ਜਾਂਦੀ ਸਾਰਾ ਕੁਝ ਕਰਕੇ ਲੈ ਕੇ ਜਾਂਦੇ ਆ। ਜੇ ਅਗਲੇ ਨੇ ਦੁਬਾਰੇ ਕੋਈ ਨੂਣ ਮਿਰਚ ਵੱਧ ਘੱਟ ਖਾਂਦਾ ਹੈਗਾ, ਉਹ ਹਿਸਾਬ ਦੀ ਅਗਲਾ ਪਾ ਲੈਂਦਾ ਹੈਗਾ।
ਯਾਨੀ ਕਿ
ਵੀ ਦੁਬਾਰੇ ਤੜਕਾ ਲਾਉਣਾ ਹੋਵੇ ਜੇ ਕਿਸੇ ਨੇ, ਅਗਲਾ ਲਾ ਵੀ ਲੈਂਦਾ ਅਗਲਾ।
ਹਾਂ ਹਾਂ ਹਾਂ
ਵੀ ਕਿਸੇ ਨੇ ਮਿਰਚ ਵੱਧ ਖਾਣੀ ਹੈ ਪੁੱਤ, ਕਿਸੇ ਨੇ ਘੱਟ ਖਾਣੀ ਹੈ। ਐ ਹੁੰਦਾ ਵੀ ਅਸੀਂ ਲੋਟ ਸਾ ਮਿਰਚ ਲੈਂਦੇ ਹਾਂ, ਨਾ ਬਾਹਲੀ ਨਾ ਥੋੜੀ।
ਵੀਡੀਓ ਦੋਸਤੋ ਲੰਮੀ ਜ਼ਰੂਰ ਹੁੰਦੀ ਜਾਂਦੀ ਆ, ਪਰ ਦੇਖਿਓ ਜ਼ਰੂਰ ਸਾਰੀ।
ਹਾਂ, ਹੌਲੀ ਹੌਲੀ ਪੁੱਤ।
ਲੈ ਆਹ ਦੇਖ ਲਓ ਮਾਤਾ ਉਹਨਾਂ ਨੇ ਸਾਗ ਦੀ ਖਿੱਚ ਲਈ ਤਿਆਰੀ।
ਹੇ ਮਹਾਰਾਜ ਸੱਚੇ ਪਾਤਸ਼ਾਹ। ਵਧੀਆ ਬਣੇ ਪੁੱਤ, ਸਵਾਦ ਬਣੇ ਕੇਰਾਂ ਵਧੀਆ। ਸੱਚੇ ਪਾਤਸ਼ਾਹ ਹੁਣ।
ਦੇਖ ਲਓ, ਇਦਾਂ ਤਿਆਰੀ ਹੁੰਦੀ ਆ ਭਾਈ ਸਾਰੇ ਸਾਗ ਦੀ। ਮਾਤਾ ਫਿਰ ਇਹ ਪੈ ਜਾਂਦਾ ਸਾਰਾ ਇੱਕ ਵਾਰ ਚ?
ਹਾਂ ਪੁੱਤ, ਪਾ ਦਾਂਗੇ, ਬਸ ਇਹ ਰਿੱਝ ਜਾਊਗਾ ਫਿਰ। ਹਾਂ, ਦੋ ਤਿੰਨ ਵਾਰ ਧੋ ਕੇ ਸਾਰਾ ਪਾ ਦਾਂਗੇ, ਨਾਲ ਦੀ ਨਾਲ ਬੈਠੀ ਜਾਊ ਨਾ ਰਿੱਝ ਰਿੱਝ ਕੇ ਥੱਲੇ।
ਹਾਂ।
ਜੋ ਰਿੱਝਣ ਲੱਗ ਗਿਆ ਇਹਨੇ ਥੱਲੇ ਬੈਠੀ ਜਾਣਾ, ਨਾਲ ਦੀ ਨਾਲ ਸਾਗ ਪਾਈ ਜਾਵਾਂਗੇ।
ਨਾਲ ਦੀ ਨਾਲ ਪਾਈ ਜਾਓਗੇ ਸਾਗ।
ਹਾਂ। ਫਿਰ ਨਾਲ ਦੀ ਨਾਲ ਜਦੋਂ ਰਿੱਝਣ ਲੱਗ ਜਾਏ ਪੁੱਤ, ਕੇਰਾਂ ਰੇਜੇ ਪੈ ਜੇ, ਨਾਲ ਦੀ ਨਾਲ ਇਹਨੇ ਬਹਿ ਜਾਣਾ ਸਾਗ ਨੇ ਫਿਰ। ਫਿਰ ਉਦੋਂ ਮੁੜ ਕੇ ਪਾਣੀ ਕੱਢ ਕੇ ਫਿਰ ਇਹਦੇ ਵਿੱਚ ਨੂਣ ਨਾਣ ਪਾ ਲਾਂਗੇ।
ਹਾਂ।
ਫਿਰ ਹਰੀਆਂ ਮਿਰਚਾਂ ਜਿਵੇਂ ਹੋਰ ਸਾਰਾ ਕੁਝ ਪਾ ਦਾਂਗੇ।
ਆ ਦੇਖ ਲਓ।
ਮੈਂ ਘੋਟਣੀ ਲੈ ਕੇ ਆਉਂਦੀ ਹਾਂ, ਘੋਟਣੀ ਕਿੱਥੇ?
ਸਾਗ ਦੀ ਨਾ ਐਨ ਗਹਿ ਗੱਡਮੀ ਤਿਆਰੀ ਹੋ ਰਹੀ ਆ। ਰਵਿੰਦਰਾ, ਕੰਮ ਤਾਂ ਕੈੜਾ ਪੂਰਾ ਹੈ ਨਾ?
ਪੂਰਾ ਇੱਕ ਨੰਬਰ।
ਇੱਕ ਨੰਬਰ ਹੈ ਨਾ, ਮਿਹਨਤ ਬਹੁਤ ਆ ਬਾਬੇ।
ਮਿਹਨਤ ਤਾਂ ਹੈ, ਹੁਣ ਸੁਬਾਹ ਤੋਂ ਲੱਗ ਜਾਂਦੇ ਆ ਸ਼ਾਮ ਤੱਕ ਚਲੋ ਚੱਲ ਹੀ ਗਏ।
ਹਨਾ, ਲੈ ਘੋਟਣੀ ਵੀ ਦੇਖ ਲੈ, ਤੇਰੇ ਸਿਰ ਜਿੱਡੀ ਹੋਵੇ ਹਨਾ।
ਇਹ ਵੀ ਤਾਂ ਹੈਗਾ ਫਿਰ ਇਹਦੇ ਨਾਲ ਹੀ ਫਿਰ।
ਚਾਹੀਦੀ ਹੈ।
ਹਾਂ, ਵੱਡੀ ਹੋਈ ਚਾਹੀਦੀ ਹੈ ਨਾ ਪੁੱਤ ਫਿਰ।
ਲੈ ਵੀ ਦੇਖ ਲੈ ਵੀ ਅੱਜ ਕੱਲ ਤਾਂ ਮੈਂ ਤਾਂ ਸਾਗ ਵੀ ਹੋਰ ਹੀ ਢੰਗ ਨਾਲ ਬਣਾਉਣ ਲੱਗੀ ਨਾ ਗੈਸ ਤੇ।
ਹਾਂ ਪੁੱਤ, ਫਿਰ ਗੈਸ ਤੇ ਉਹ ਚੀਜ਼ ਤਾਂ ਨਹੀਂ ਬਣਦੀ ਪੁੱਤ।
ਕੁੱਕਰ ਨਾਲ ਹਨਾ?
ਨਹੀਂ, ਉਹ ਚੀਜ਼ ਨਹੀਂ ਬਣਦੀ ਪੁੱਤ ਗੈਸ ਤੇ। ਕੁੱਕਰ ਤੇ ਨਾ ਆਪਾਂ ਪਾਣੀ ਕੱਢ ਸਕਦੇ ਹਾਂ ਕੁੱਕਰ ਦੇ ਵਿੱਚੋਂ, ਨਾ ਆਪਾਂ ਕੋਈ ਉਹ ਕਰ ਸਕਦੇ ਆਂਗੇ।
ਹਾਂ। ਲੱਕੜਾਂ ਵੀ ਖਾਸੀਆਂ ਲੱਗ ਜਾਂਦੀਆਂ ਹੋਣੀਆਂ ਨਾ?
ਲੱਕੜਾਂ ਮੈਨੂੰ ਲੱਗਦਾ ਵੀ 35 ਤੋਂ 40 ਕਿੱਲੋ ਲੱਕੜ ਤਾਂ ਲੱਗਣੀ ਲੱਗਣੀ ਆ।
ਅੱਛਾ।
ਹਾਂ, ਇੰਨੀ ਲੱਕੜ ਲੱਗੂ।
ਯਾਰ 35 ਤੋਂ 40 ਕਿਲੋ ਲੱਕੜ ਵੀ ਲੱਗਦੀ ਆ।
ਹਾਂ, ਬਸ ਇੰਨਾ ਕੁ ਹੈ ਵੀ ਪਰਮਾਤਮਾ ਜੇ ਕੋਈ ਸਾਡਾ ਸਾਥ ਦੇਵੇ, ਸਾਰਾ ਕੁਝ ਮੁੜਨ ਲੱਗ ਜੂ ਫਿਰ ਸਾਡਾ ਖਰਚਾ।
ਲੈ ਵੀ ਦੋਸਤੋ, ਜਿਹੜੀਆਂ ਨਾ ਗੱਲਾਂ ਮਾਤਾ ਦੀਆਂ, ਉਹ ਤੋਂ ਦੇਖ ਕੇ ਦੇਖ ਲਓ, 35 ਤੋਂ 40 ਕਿਲੋ ਲੱਕੜ ਵੀ ਲੱਗਦੀ ਆ ਹਨਾ।
ਅਸੀਂ ਜੋਖ ਕੇ ਧਰ ਦਾਂਗੇ, ਤੁਸੀਂ ਦੇਖ ਲਿਓ।
ਹਾਂ, ਦੇਖ ਲਓ ਯਾਰ ਕਿੰਨੀ ਮਿਹਨਤ ਆ ਬਾਹਲੀ ਵੀਰੇ। ਇਨਕਮ ਤਾਂ ਹਲੇ ਹੋ ਨਹੀਂ ਰਹੀ, ਪਰ ਆਪਾਂ ਵੀਡੀਓ ਨੂੰ ਇੱਥੇ ਤੱਕ ਲੈ ਜਾਣਾ ਕਿ ਮਾਤਾ ਉਹਨਾਂ ਦਾ ਨਾ ਵਧੀਆ ਗੁਜ਼ਾਰਾ ਹੋਣ ਲੱਗ ਜੇ, ਯਾਨੀ ਕਿ ਮੱਧ ਵਰਗੀ ਪਰਿਵਾਰ ਦੇ ਨੇ ਵਿਚਾਰੇ, ਯਾਨੀ ਕਿ ਆਪਾਂ ਵੱਧ ਤੋਂ ਵੱਧ ਮਾਤਾ ਉਹਨਾਂ ਦੀ ਮਦਦ ਕਰਨੀ ਆ। ਮਾਤਾ ਹੁਣੀ ਕੋਈ ਚੀਜ਼ ਨਹੀਂ ਮੰਗਦੇ, ਮਾਤਾ ਹੁਣੀ ਇਹ ਕਹਿੰਦੇ ਵੀ ਸਾਡੇ ਸਾਗ ਦੀ ਸੇਲ ਹੀ ਇਸ ਤਰੀਕੇ ਨਾਲ ਹੋ ਜੇ।
ਹਾਂ, ਬਸ ਪਰਮਾਤਮਾ ਹੀ ਹੱਥ ਫੜ ਲਏ ਸਾਡਾ ਸਤਿਗੁਰ, ਆਪਦੇ ਨੌਂ ਦਸਾਂ ਜਿਵੇਂ ਕਹਿੰਦੇ ਆ, ਕਿਰਤ ਦੇ ਵਿੱਚੋਂ ਕੁਛ ਮਿਲਦਾ ਪੁੱਤ।
ਇੱਕ ਗੱਲ ਹੋਰ ਵੀ ਆ ਮਾਤਾ, ਮਾੜੇ ਮੋਟੇ ਮੈਂ ਕਹਿੰਦਾ ਤੂੰ ਉੱਥੇ ਫ੍ਰੀ ਵੀ ਖਵਾ ਦਿੰਦੀ ਆ ਹਨਾ?
ਹਾਂ ਪੁੱਤ, ਦੇ ਦਿੰਦੀ ਆ। ਜਿਵੇਂ ਕੋਈ ਗਰੀਬ ਗੁਰਬਾ ਆਉਂਦਾ, ਅਗਲਾ ਕਹਿੰਦਾ ਦੋ ਰੋਟੀਆਂ ਦੇ ਦੇ, ਸਾਗ ਦੇ ਦੇ, ਕੋਈ ਨਾ ਪੁੱਤ, ਉਹ ਤਾਂ ਅੰਤ ਭਲੇ ਦਾ ਭਲਾ ਹਨਾ। ਪਤਾ ਕੀ ਹੈ, ਦੋ ਤਿੰਨ ਸਾਡੇ ਕੋਲ ਪੱਕੇ ਲੱਗੇ ਵੇ ਆ। ਇੱਕ ਤਾਂ ਵਿਚਾਰਾ ਬੁੱਢਾ ਜਿਹਾ ਸਾਈਕਲ ਤੇ ਆਉਂਦਾ ਹੈਗਾ ਹਰ ਰੋਜ਼, ਉਹਨੂੰ ਕਿਤੇ ਚਾਰ ਪ੍ਰਸ਼ਾਦੇ ਜਿੰਨੇ ਕੁ ਮੰਗਦਾ ਇੰਨੇ ਕੁ ਦੇ ਦੇਣੇ। ਫਿਰ ਉਹ ਕਹਿੰਦਾ ਥੋੜਾ ਜਿਹਾ ਮਾਤਾ ਸਾਗ ਹੋਰ ਪਾ ਦੇ, ਆਥਣੇ ਵੀ ਖਾ ਲੂੰ। ਕਹਿੰਦਾ ਮੇਰੇ ਪਰਿਵਾਰ ਤਾਂ ਬਹੁਤ ਹੈਗਾ, ਮਤਲਬ ਵੀ ਮੈਨੂੰ ਸਾਂਭਦੇ ਨਹੀਂ ਹੈਗੇ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਕੀ ਪਤਾ ਸਾਡੇ ਕਰਮਾਂ ਦੇ ਵਿੱਚ ਹੀ ਹੋਵੇ ਵੀ ਤੇਰੇ ਦੋ ਪ੍ਰਸ਼ਾਦੇ ਛਕਣੇ, ਕੋਈ ਪਤਾ ਹੁੰਦਾ ਗਾ ਹਨਾ ਵੀ ਕਿਹੜੀ ਗੱਲ ਪੁੱਤ ਰੱਬ ਰਾਜੀ ਆ, ਕੋਈ ਪਤਾ ਨਹੀਂ ਹੈਗਾ।
ਹੂੰ, ਸਹੀ ਗੱਲ ਆ ਮਾਤਾ।
ਚਲੋ ਗਾਹਾਂ ਤਾਂ ਪੁੱਤ ਗਾਹਾਂ ਮਹਾਰਾਜ ਨੇ ਕਰਨਾ ਹਨਾ, ਜੇ ਉਹ ਦੇਊਗਾ ਫੇਰ ਹੀ ਆਪਾਂ ਖਵਾਵਾਂਗੇ।
ਹਾਂ,
ਜੇ ਮਹਾਰਾਜ ਨਹੀਂ ਦੇਊ ਤਾਂ ਫਿਰ ਆਪਾਂ ਖਵਾਵਾਂਗੇ ਕਿੱਥੋਂ?
ਸਹੀ ਗੱਲ ਆ, ਸਹੀ ਗੱਲ ਆ।
ਉਹ ਵੀ ਆਪਾਂ ਨੂੰ ਕੋਈ ਕਿਸੇ ਦੇ ਵਿੱਚ ਦੀ ਬਸ ਕੇ ਦਿੰਦਾ।
ਹੂੰ, ਸਹੀ ਗੱਲ ਆ ਮਾਤਾ।
ਹਾਂ, ਉਹਦੀ ਨਿਗਾਹ ਸਿੱਧੀ ਚਾਹੀਦੀ ਸਤਿਗੁਰ ਦੀ ਪੁੱਤ, ਫਿਰ ਸਾਰਾ ਕੁਝ ਬਣ ਜੂਗਾ, ਕੋਈ ਗੱਲ ਨਹੀਂ।
ਲੈ ਵੀ ਦੋਸਤੋ, ਆਹ ਮਾਤਾ ਹੋਣਾ ਦਾ ਨਾ ਸਾਗ ਤਿਆਰ ਹੋ ਰਿਹਾ ਤੇ ਮੈਨੂੰ ਇੱਕ ਨਾ ਗੱਲ ਸਵੇਰੇ ਕਹੀ, ਕਹਿੰਦੇ ਰੋਟੀ ਨਾ ਖਾ ਕੇ ਆਈ ਭਰਾਵਾ। ਮੈਂ ਹੁਣ ਰੋਟੀ ਨਹੀਂ ਖਾ ਕੇ ਆਇਆ ਤੇ ਮੈਨੂੰ ਵੀ ਹੁਣ ਭੁੱਖ ਲੱਗੀ ਆ, ਹੁਣ ਆਪਾਂ ਰੋਟੀ ਖਾਵਾਂਗੇ। ਤੇ ਮਾਤਾ ਉਹਨਾਂ ਦੇ ਘਰ ਹੀ ਅੱਜ ਆਪਣੀ ਰੋਟੀ ਇੱਥੇ ਹੀ ਖਾਵਾਂਗੇ।
ਬਣ ਰਹੀ ਆ ਪੁੱਤ, ਰੋਟੀ ਬਣੀ ਜਾਂਦੀ ਆ।
ਹਾਂ, ਉਧਰ ਆਪਣੇ ਭੈਣ ਹੋਣੀ ਰੋਟੀ ਤਿਆਰ ਕਰ ਰਹੇ ਨੇ।
ਹਾਂ, ਰੋਟੀ ਬਣ ਗਈ ਬਸ, ਤੁਸੀਂ ਰੋਟੀ ਖਾਓ ਪਹਿਲਾਂ, ਫੇਰ ਆਪਾਂ।
ਮੈਂ ਹੁਣ ਨਾ ਮਾਤਾ ਹੋਣਾ ਨੇ, ਭੈਣ ਹੋਣਾ ਨੇ ਨਾ ਆਪਾਂ ਨੂੰ ਰੋਟੀ ਬਣਾਈ ਆ ਤੇ ਹੁਣ ਆਪਾਂ ਰੋਟੀ ਖਾਵਾਂਗੇ। ਤੇ ਬੜੇ ਪਿਆਰ ਕਰਦਾ ਪਰਿਵਾਰ ਬਹੁਤ ਹੈ ਨਾ, ਤੇ ਆਪਾਂ ਨੂੰ ਮਹਿਸੂਸ ਨਹੀਂ ਹੋਇਆ ਵੀ ਆਪਾਂ ਇੱਥੇ ਵੀਡੀਓ ਬਣਾਉਣ ਆਏ ਆ, ਆਪਦੇ ਘਰ ਵਾਲਾ ਕੰਮ ਹੀ ਆ। ਹੁਣ ਆਪਾਂ ਛਕ ਲਈਏ ਪ੍ਰਸਾਦਾ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ। ਦੋਸਤੋ, ਤੁਸੀਂ ਨਾ ਵੀਡੀਓ ਵਿੱਚ ਸਾਰਾ ਕੁਝ ਦੇਖ ਲਿਆ ਵੀ ਸਾਗ ਕਿੱਦਾਂ ਤਿਆਰ ਹੁੰਦਾ ਸਭ ਕੁਝ। ਇੱਕ ਨਾ ਪਰਿਵਾਰ ਵਿੱਚ ਹੋਰ ਬਹੁਤ ਵਧੀਆ ਗੱਲ ਆ। ਮਾਤਾ, ਕਿੰਨੇ ਲੜਕੇ ਨੇ ਤੁਹਾਡੇ?
ਹੈ ਪੁੱਤ?
ਮੈਂ ਕਿਹਾ ਕਿੰਨੇ ਲੜਕੇ ਨੇ?
ਦੋ ਆ ਪੁੱਤ।
ਇਕੱਠੇ ਹੀ ਰਹਿੰਦੇ ਆ?
ਇਕੱਠੇ।
ਹੂੰ।
ਨੂੰਹਾਂ ਪੁੱਤ ਮੇਰੀਆਂ ਬਹੁਤ ਚੰਗੀਆਂ ਨੇ, ਇੱਕ ਭੋਤਨਿਆਂ ਦੀ ਆ, ਇੱਕ ਭੈਣੀ ਦੀ ਆ। ਕਹਿੰਦੀ ਬਹੁਤ ਸਾਡੇ ਪਰਿਵਾਰ ਦੇ ਵਿੱਚ ਹਜੇ ਤੱਕ ਨਾ ਭਾਈਆਂ 'ਚ ਤੇ ਨਾ ਉਹਨਾਂ 'ਚ, ਦਰਾਣੀ ਜਠਾਣੀ 'ਚ ਕੋਈ ਉਹ ਆਏ ਨਹੀਂ ਹੈਗਾ, ਅਲੱਗ ਰੋਟੀ ਨਹੀਂ ਖਾਧੀ। ਇੱਕ ਨੂੰ 18 ਸਾਲ ਹੋ ਗਏ ਵਿਆਹੀ ਨੂੰ, ਇੱਕ ਨੂੰ 16ਵਾਂ ਲੱਗਿਆ ਵਾ। ਇਕੱਠੀ ਰੋਟੀ ਖਾਂਦੀਆਂ ਨੇ, ਆਪਦੇ ਭੈਣਾਂ ਤੋਂ ਵੱਧ ਪਿਆਰ ਆ ਉਹਨਾਂ ਦੇ ਵਿੱਚ, ਤੁਸੀਂ ਐਂ ਦੇਖੋ।
ਦੇਖੋ ਆਹ ਨਾ
ਕਿਸੇ ਦੇ ਘਰੇ ਹੋਣਾ ਹੀ ਨਹੀਂ, ਮੈਂ ਤਾਂ ਕਹਿੰਦੀ ਨਹੀਂ ਵੀ ਹੋਊਗਾ ਸ਼ਾਇਦ, ਕਰਮਾਂ ਦੇ ਹੁੰਦਾ ਇਹ। ਵੈਸੇ ਵੀ ਮੇਰੀਆਂ ਨੂੰਹਾਂ ਨੇ, ਜੇ ਮੈਂ ਇੱਕ ਰੋਟੀ ਖਾਣੀ ਆ ਪੁੱਤ, ਮੈਨੂੰ ਟਾਈਮ ਤੇ ਪੱਕੀ ਆਊ ਇੱਕ ਰੋਟੀ, ਚਾਹੇ ਕੱਲੀ ਆ ਘਰੇ ਚਾਹੇ ਦੋ ਨੇ। ਕਦੇ ਮੇਰੇ ਪੁੱਤਾਂ ਨੇ, ਕਦੇ ਜਾਂ ਮੇਰੇ ਮਨੁੱਖ ਨੇ ਕਦੇ ਮੈਨੂੰ ਗਲਤ ਨਾ ਪਰਾ ਪੈਣਾ, ਨਾ ਪੁੱਤ ਲਾਂਭਾ ਲੈਣਾ। ਠੀਕ ਹੈ ਨਾ? ਵੀ ਕਹਿੰਦੇ ਸਾਡੇ ਘਰੇ ਇੰਨਾ ਸਤਿਕਾਰ ਹੈ ਇਹ ਚੀਜ਼ ਦਾ। ਬੱਚੇ ਨੇ ਦਾਦੀ ਜੀ ਦਾਦੀ ਜੀ ਕਰਦਾ ਨੂੰ ਮੂੰਹ ਸੁੱਕਦਾ। 17 ਸਾਲ ਦਾ 18ਵੇਂ ਸਾਲ ਚ ਪੋਤਾ ਹੋ ਗਿਆ, 15ਵੇਂ ਸਾਲ ਚ ਮੇਰੀ ਪੋਤੀ ਹੋ ਗਈ। ਅੰਦਰ ਹੀ ਬੈਠੀ ਹੋ ਜਾਂਦੀ, ਬਾਹਰ ਜਾਣ ਕੇ ਨਹੀਂ ਨਿਕਲਦੀ, ਫਿਰ ਉਹ ਨਿਆਣੀ ਆ ਨਾ, ਸੰਗਦੇ ਬੱਚੇ ਅੱਜ ਕੱਲ੍ਹ। ਵੀ ਉਹ ਸਾਡੇ ਘਰੇ ਪੁੱਤ ਵੀ ਇਹ ਚੀਜ਼ ਦਾ ਸੋਥਾ ਬਹੁਤ।
ਹੂੰ, ਦੇਖੋ ਇਹਨੂੰ ਵੀ ਨਾ ਆਪਾਂ ਸਤਯੁਗੀ ਪਰਿਵਾਰ ਕਹਿ ਸਕਦੇ ਆ।
ਹਾਂ, ਅੱਜ ਕੱਲ੍ਹ ਪੁੱਤ ਇੰਨਾ
ਪਰਿਵਾਰ ਨਾ ਇਕੱਠਾ ਰਹਿੰਦਾ।
ਹਾਂ,
ਤੇ ਮੈਂ ਕਹਿੰਦਾ ਫਿਰ ਤਾਂ ਲੜਾਈ ਲੜੂਈ ਵੀ ਘੱਟ ਹੀ ਹੁੰਦੀ ਹੋਣੀ ਹੈ।
ਨਹੀਂ ਪੁੱਤ, ਲੜਾਈ ਆਈ ਨਹੀਂ ਨਾ ਹੁੰਦੀ ਫਿਰ, ਜਦੋਂ ਅਸੀਂ ਹੁਣ ਕੰਮਾਂ ਤੋਂ ਜੁਟੇ ਪਏ ਹਾਂ, ਸਾਨੂੰ ਨਹੀਂ ਸਾਨੂੰ ਲੜਨ ਦਾ ਟਾਈਮ ਤਾਂ ਫੇਰ ਹੋਊਗਾ ਨਾ, ਜੇ ਅਸੀਂ ਵਿਹਲੇ ਹੋਵਾਂਗੇ ਤਾਂ ਅਸੀਂ ਲੜਾਂਗੇ।
ਲੜਨ ਦਾ ਤਾਂ ਵੇਲ ਹੀ ਨਹੀਂ ਹੈ ਨਾ। ਸਹੀ ਗੱਲ ਆ।
ਜਾਂ ਅਸੀਂ ਇਕੱਠੀਆਂ ਤਿੰਨੇ ਚਾਰ ਬੈਠੇ ਹੋਵਾਂਗੇ, ਸਾਨੂੰ ਅਗਲਾ ਇਹ ਨਹੀਂ ਕਹਿਣਾ ਕਿ ਵੀ ਸੱਸ ਨੂੰਹਾਂ ਅਸੀਂ।
ਹਾਂ,
ਸਾਨੂੰ ਅਗਲਾ ਕਹਿੰਦਾ ਭੈਣਾਂ ਭੈਣਾਂ। ਜੇ ਅਸੀਂ ਕਿਤੇ ਦੁਕਾਨਾਂ ਤੇ ਚਲੇ ਜਾਈਏ, ਫਿਰ ਐ ਮੈਨੂੰ ਇਹ ਪੁੱਛਦੇ ਨੇ ਵੀ ਤੁਹਾਡੀ ਇਹ ਦਰਾਣੀ ਹੈ ਜਾਂ ਜਠਾਣੀ ਹੈ। ਜਾਂਦੀ ਉਹ ਤਾਂ ਪੁੱਤ ਮੇਰੇ 65 ਸਾਲ ਦੀ ਉਮਰ ਹੋ ਗਈ। ਤੇ ਮੇਰੇ ਪੰਜ ਭਰਾ ਨੇ, ਬਰਨਾਲੇ ਆ ਮੇਰੇ ਪੇਕੇ।
ਹਾਂ
ਹਾਂ, ਜਾਂਦੀ ਉਹ ਆਏ ਨਹੀਂ ਹੈਗਾ ਵੀ ਸਾਡੇ 'ਚ ਕੋਈ ਇਸ ਤਰ੍ਹਾਂ ਦਾ ਕੋਈ, ਜੇ ਕੋਈ ਚੰਗਾ ਤਾਂ ਚੰਗਾ ਖਾ ਲਿਆ, ਜੇ ਨੂਣ ਮਿਰਚਾਂ ਵਾਲਾ ਤਾਂ ਨੂਣ ਮਿਰਚਾਂ ਵਾਲਾ ਖਾ ਲਿਆ। ਜੇ ਸਾਡੇ ਚਾਰ ਨੂੰ ਦਹੀਂ ਮਿਲੇ, ਚਾਰ ਨੂੰ ਨਹੀਂ ਮਿਲਿਆ, ਸਾਡੇ ਉਹਨਾਂ ਨੇ ਐ ਥੋੜੀ ਕਹਿਣਾ ਮੈਨੂੰ ਦਹੀਂ ਨਹੀਂ ਰੱਖਿਆ।
ਹਾਂ,
ਨਹੀਂ ਨਹੀਂ, ਜਿਹਨੂੰ ਮਿਲ ਗਿਆ ਖਾ ਲਿਆ, ਜਿਹਨੂੰ ਨਹੀਂ ਮਿਲਿਆ ਤਾਂ ਨਾ ਸਹੀ, ਉਸ ਤਰ੍ਹਾਂ ਛਕ ਲੈਣੀ ਆ। ਕੋਈ ਸਾਡੇ 'ਚ ਭੇਤ ਹੈ ਨਹੀਂ ਪੁੱਤ ਕਿਸੇ ਤਰ੍ਹਾਂ ਦਾ ਵੀ ਮਤਲਬ ਰੱਖਿਆ ਵਾ। ਐਵੇਂ ਜਿੱਕਰੀ ਮਹਾਰਾਜ ਲੰਘਾਵੇ, ਐਵੇਂ ਜਿੱਕਰੀ ਸਾਥ ਦੇ। ਆਪਾਂ ਤਾਂ ਕਹਿੰਦੇ ਘਰ ਘਰ ਵੀ ਇਹੀ ਉਹ ਚਾਹੀਦੀ ਆ। ਲੜਾਈਆਂ ਪੜਾਈਆਂ ਚ ਪੁੱਤ ਕੀ ਖੱਟਿਆ, ਕਿਸੇ ਨੇ ਕੁਛ ਨਹੀਂ ਖੱਟਿਆ।
ਸਹੀ ਗੱਲ ਆ।
ਹਨਾ?
ਹਾਂਜੀ ਦੋਸਤੋ, ਦੇਖੋ ਤੁਸੀਂ ਨਾ ਪਿਆਰ ਵਿੱਚ ਪਰਿਵਾਰ ਵਿੱਚ ਬਹੁਤ ਹੀ ਸਤਿਕਾਰ ਆ, ਹਨਾ?
ਹਾਂ।
ਤੇ ਵੀਡੀਓ ਵੀ ਕਾਫੀ ਲੰਬੀ ਹੋ ਗਈ, ਤਾਂ ਮਾਤਾ ਹੁਣਾਂ ਦੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਨਾ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਨੀ ਆ ਸਾਗ ਦੇ ਰੂਪ ਵਿੱਚ ਵੀ ਜੇ ਆਪਾਂ ਖਰੀਦ ਸਕਦੇ ਆ।
ਤੁਸੀਂ ਪਿਆਰ ਕਰਕੇ ਆਏ ਪੁੱਤ, ਤੁਹਾਨੂੰ ਕਿਹੜਾ ਮੈਂ ਕੁਛ ਦੇਤਾ? ਤੁਸੀਂ ਪਿਆਰ ਕਰਕੇ ਆਏ ਹੋ। ਜੇ ਤੁਹਾਨੂੰ ਮੇਰਾ ਪਿਆਰ ਆਇਆ ਵੀ ਸਾਡੀ ਮਾਵਾਂ ਵਰਗੀ ਆ ਤਾਂ ਤੁਸੀਂ ਆਏ, ਇੱਥੇ ਤੱਕ ਕੌਣ ਪਹੁੰਚਦਾ ਪੁੱਤ ਕਿਸੇ ਦੇ?
ਸਹੀ ਗੱਲ
ਮੈਂ ਕਿਹੜਾ ਤੁਹਾਨੂੰ ਲਾਲਚ ਦਿੱਤਾ ਵੀ ਤੁਸੀਂ ਮੇਰੇ ਘਰੇ ਆਓ ਜਾਂ ਮੈਥੋਂ ਕੁਛ ਉਹ ਕਰੋ, ਹਨਾ?
ਹਾਂ, ਸਹੀ ਗੱਲ ਆ ਮਾਤਾ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤੇ ਮਾਤਾ ਹੁਣਾਂ ਨੇ ਆਪਾਂ ਨੂੰ ਘਰ ਵਿੱਚ ਜਾਣੀ ਕਿ ਆ ਕੇ ਇਦਾਂ ਨਹੀਂ ਮਹਿਸੂਸ ਹੋਇਆ ਵੀ ਆਪਾਂ ਕਿਤੇ ਹੋਰ ਆਏ ਹੋਏ ਆ। ਬੜੇ ਪਿਆਰ, ਜਾਣੀ ਕਿ ਪਿਆਰ ਦਿੱਤਾ। ਧੰਨਵਾਦ ਆਪਾਂ ਸਾਰੇ ਪਰਿਵਾਰ ਦਾ ਵੀ ਕਰਦੇ ਆ।
ਭਾਈ ਰਿੱਝਣ ਸਾਡਾ ਸਾਗ।
ਤੇ ਮਾਤਾ ਕਰੀ ਲੈ ਵੀ ਜਾਂਦੇ ਜਾਂਦੇ ਆਪਾਂ ਸਾਗ ਰਿੱਝਦਾ ਦਿਖਾ ਦਿੰਦੇ ਆ।
ਹਾਂ, ਬਸ 2-4 ਮਿੰਟਾਂ ਸਾਰਾ ਖੱਦ ਖੱਦ ਕਰਕੇ ਰਿੱਝੂਗਾ ਇਹ।
ਹੁਣ ਸਾਗ ਰਿੱਝਣ ਲੱਗ ਗਿਆ। ਤੇ ਆਪਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੀ ਮਾਤਾ ਹੁਣਾਂ ਦੀ ਇਸ ਤਰੀਕੇ ਨਾਲ ਹੀ ਆਪਾਂ ਮਦਦ ਕਰਨੀ ਆ। ਤੇ ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ।